ਪਹਿਲਾਂ ਤੁਸੀਂ ਅਫਵਾਹਾਂ ਫੈਲਾਉਂਦੇ ਸੀ ਪੰਜਾਬ ਦੇ ਵਿੱਚ ਕਿ ਬੱਤੀ ਐਮਐਲਏ ਮੇਰੇ ਸੰਪਰਕ 'ਚ ਆ ਜੀ, ਤੁਹਾਡੀ ਉਹ ਵੀ ਗੱਲ ਕਿਤੇ ਕੋਈ ਸਾਬਤ ਨਹੀਂ ਹੋਈ। ਫਿਰ ਤੁਸੀਂ ਕਹਿਤਾ ਜੀ ਬੱਤੀ ਬੰਬ ਜੇ ਹੈਗੇ ਆ ਜੀ, ਨਾ ਤੁਹਾਡੇ ਅਜੇ ਤੱਕ ਬੰਬ ਲੱਭੇ, ਤੁਸੀਂ ਬੜਾ ਉਦੋਂ ਜੀ ਅਵਾਹ ਰੋਲਾ ਕਈ ਕੋਈ ਝੂਠ ਮਾਰਤਾ। ਹੁਣ ਇੱਕ ਗੱਲ ਤੁਸੀਂ ਕੱਲ ਵੀ ਕਿਤੇ ਬੋਲੀ, ਸ਼ਾਇਦ ਕਿਤੇ ਡੇਰਾ ਬਾਬਾ ਨਾਨਕ ਸੀਗੀ, ਅੱਜ ਵੀ ਤੁਸੀਂ ਬੋਲੀ। ਤੁਸੀਂ ਕਿਹਾ ਜੀ ਇਹਨਾਂ ਨੇ ਪਾਸਪੋਰਟ ਬਣਾ ਲਏ ਜੀ, ਇਹਨਾਂ ਨੇ ਵੀਜ਼ੇ ਲਵਾ ਲਏ ਜੀ, ਇਹਨਾਂ ਨੇ ਭੱਜ ਜਾਣਾ ਜੀ। ਬਾਜਵਾ ਸਾਹਿਬ ਫਿਕਰ ਨਾ ਕਰੋ, ਭੱਜਦੇ ਨਹੀਂ, ਤੁਹਾਡੇ ਨਾਲ ਲੜਾਂਗੇ ਗਹਿ ਗੱਚ ਜੰਗ। ਤੁਸੀਂ ਕਿਹੜੇ ਭੁਲੇਖੇ ਜੇ? ਅਸੀਂ ਤੇ ਅਮਰੀਕਾ ਕੈਨੇਡਾ ਛੱਡ ਕੇ ਆਏ ਆ, ਤੁਸੀਂ ਕਿਹੜੇ ਕਿੱਥੇ ਰਹਿੰਦੇ ਹੋ? ਅਸੀਂ ਨਹੀਂ ਭੱਜਦੇ, ਤੁਸੀਂ ਭੱਜੋਗੇ ਜਦੋਂ ਜਦੋਂ ਤੁਹਾਡੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਸੱਚ ਕਿਉਂ ਭੱਜਾਂਗੇ? ਅਸੀਂ ਕੋਈ ਚੋਰ ਹੈ? ਅਸੀਂ ਕੋਈ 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 ਗਲਤ ਕੰਮ ਕੀਤਾ? ਇੱਥੇ ਹੀ ਹਿਸਾਬ ਕਿਤਾਬ ਹੋ ਜਾਣਗੇ। ਕਿਹੜੀ ਗੱਲ ਤੋਂ ਘਬਰਾਉਂਦੇ ਹੋ? ਕੋਈ ਬੰਦਾ ਨਹੀਂ ਭੱਜੂਗਾ ਸਰ, ਅਸੀਂ ਇੱਥੇ ਲੜਾਂਗੇ। ਅਗਲੀ ਵਾਰ ਸਤਾਈ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਆਉਣੀ ਹੈ ਜੀ। ਤੁਸੀਂ ਭੁਲੇਖੇ ਅੱਜ ਆਏ ਹੋ, ਤੁਸੀਂ ਕਿਹੜੇ ਮੂੰਹ ਨਾਲ ਆਏ ਹੋ ਲੁਧਿਆਣਾ? ਕਿਹੜੇ ਮੂੰਹ ਨਾਲ ਅੱਜ ਤੁਹਾਡੇ ਮੂੰਹ ਚੋਂ ਨਿਕਲਿਆ ਕਿ ਆਸ਼ੂ ਨੂੰ ਵੋਟਾਂ ਪਾਓ ਜੀ? ਆਸ਼ੂ ਦੇ ਜਿਹਨੇ ਲਿਖ ਕੇ ਦਿੱਤਾ ਹਾਈ ਕਮਾਂਡ ਨੂੰ ਕਿ ਮੇਰੇ ਹਲਕੇ ਦੇ ਵਿੱਚ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ ਤੇ ਰਾਜਾ ਵੜਿੰਗ ਨਹੀਂ ਵੜਨੇ ਚਾਹੀਦੇ। ਤੁਸੀਂ ਲੀਡਰ ਹੋ ਕਾਂਗਰਸ ਦੇ ਲੀਡਰ ਦੇ, ਇੱਕ ਬੰਦਾ ਇਲੈਕਸ਼ਨ ਲੜਨ ਡਿਆ ਹੁੰਦਾ ਜਦੋਂ, ਉਹਨੂੰ ਤੇ ਵਿਚਾਰੇ ਨੂੰ ਹਰ ਗਲੀ ਦੇ ਕੱਖ ਦੀ ਲੋੜ ਹੁੰਦੀ ਹੈ। ਤੇ ਤੁਹਾਡੇ ਵਰਗੇ ਲੀਡਰਾਂ ਦਾ ਕਿਰਦਾਰ ਇਹ ਆ ਕਿ ਤੁਹਾਡੇ ਕੈਂਡੀਡੇਟ ਨੇ ਇਹ ਕਿਹਾ ਕਿ ਇਹਨਾਂ ਨੂੰ ਉੱਥੇ ਵੜਨ ਨਾ ਦਿਓ ਜੀ। ਅੱਜ ਬਘੇਲ ਜੀ ਆਏ ਤੇ ਤੁਸੀਂ ਆ ਗਏ ਹੋ, ਵੜੇ ਹੋ ਕਿਤੇ? ਤੁਸੀਂ ਤੇ ਆਪਣੀਆਂ ਮੀਟਿੰਗਾਂ ਕਰਦੇ ਹੋ ਉੱਧਰ ਦੀਆਂ। ਪਹਿਲਾਂ ਤੁਸੀਂ ਅਮਰੀਕਾ ਨਿਊਯਾਰਕ ਫਿਰਦੇ ਸੀਗੇ। ਤੁਹਾਡੇ ਉਮੀਦਵਾਰ ਨੇ ਤੁਹਾਨੂੰ ਪੱਠੇ ਨਹੀਂ ਪਾਏ, ਹੋਰ ਤਾਂ ਕਿਸੇ ਨੇ ਕੀ ਪਾਉਣੇ ਆ? ਤੁਹਾਡੇ ਉਮੀਦਵਾਰ ਨੇ ਤੁਹਾਨੂੰ ਨਹੀਂ ਪੁੱਛਿਆ। ਅੱਜ ਪਤਾ ਨਹੀਂ ਬਘੇਲ ਜੀ ਲੈ ਆਏ ਤੁਹਾਨੂੰ ਇਕੱਠਿਆ ਕਰਕੇ ਵੀ ਇੱਕ ਪੀਸੀ ਕਰ ਦੋ, ਕੱਲ ਦਾ ਦਿਨ ਰਹਿ ਗਿਆ। ਵੈਸੇ ਤੁਹਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ, ਇੱਕ ਵਿਰੋਧੀ ਧਿਰ ਦਾ ਨੇਤਾ, ਇੱਕ ਜਿਹੜਾ ਪ੍ਰਧਾਨ ਕਾਂਗਰਸ ਦਾ ਰਾਜਾ ਵੜਿੰਗ ਜੀ, ਇੱਕ ਸਾਬਕਾ ਗ੍ਰਹਿ ਮੰਤਰੀ ਮੌਜੂਦਾ ਐਮਪੀ ਸੁੱਖੀ ਰੰਧਾਵਾ ਜੀ, ਉਹਨੇ ਆਪ ਕਿਹਾ ਆਪਣੀ ਇੰਟਰਵਿਊ 'ਚ ਰੰਧਾਵੇ ਨੇ ਕਿ ਮੈਨੂੰ ਕਿਸੇ ਉੱਤੇ ਸੱਦਿਆ ਨਹੀਂਗਾ। ਆਹ ਤੁਹਾਡਾ ਕਿਰਦਾਰ ਹੈ ਸਰ, ਤੁਸੀਂ ਜਿੱਥੇ ਜਾਂਦੇ ਹੋ ਕਾਂਗਰਸ ਦੀ ਪਿੱਠ ਛੁਰਾ ਮਾਰਦੇ ਹੋ। ਕਾਂਗਰਸ ਨੇ ਬਰਬਾਦ ਕਰਤਾ ਪੰਜਾਬ ਬਾਜਵਾ ਸਾਹਿਬ, ਕਾਂਗਰਸ ਨੇ ਸੱਤਿਆਨਾਸ਼ ਕਰਤਾ। ਤੁਹਾਡੀ ਸਰਕਾਰ ਇਸਲਾਮਾਬਾਦ ਤੋਂ ਚੱਲਦੀ ਰਹੀ, ਅਰੂਸਾ ਆਲਮ ਜੀ ਤੁਹਾਡੀ ਸਰਕਾਰ ਚਲਾਉਂਦੇ ਰਹੇ, ਤੁਹਾਡੇ ਮੰਤਰੀ, ਤੁਹਾਡੇ ਐਮਐਲਏ ਬਾਘੇ ਬਾਰਡਰ ਦੇ ਉੱਤੇ ਖੜੇ ਹੁੰਦੇ ਸੀ ਜਦੋਂ ਆਉਂਦੀ ਸੀਗੀ, ਉਹਦੇ ਬੈਗ ਚੁੱਕਣ ਲਈ ਤੇ ਉਹਦੀਆਂ ਚੱਪਲਾਂ ਚੁੱਕਣ ਲਈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਮੈਂ ਤੁਹਾਡੇ ਨਾਲ ਦੋ ਸ਼ਬਦ ਜਿਹੜੇ ਸਾਂਝੇ ਕਰਨੇ ਸੀਗੇ। ਹੁਣੇ ਕਿਤੇ ਮਤਲਬ ਜਿਹੜੀ ਮੇਰਾ ਖਿਆਲ ਲੁਧਿਆਣੇ 'ਚ ਹੀ ਹੈ ਸ਼ਾਇਦ, ਇੱਕ ਪ੍ਰੈਸ ਕਾਨਫਰੰਸ ਕੀਤੀ ਆ ਕਾਂਗਰਸ ਦੇ ਲੀਡਰਾਂ ਨੇ, ਜਿਸ 'ਚ ਕਾਂਗਰਸ ਦੇ ਪੰਜਾਬ ਦੇ ਇੰਚਾਰਜ ਬਘੇਲ ਜੀ ਵਿੱਚ ਬੈਠੇ ਆ, ਇੱਕ ਪਾਸੇ ਰਾਜਾ ਜੀ ਬੈਠੇ ਆ, ਇੱਕ ਪਾਸੇ ਪ੍ਰਤਾਪ ਬਾਜਵਾ ਜੀ ਬੈਠੇ ਆ। ਉਹਨਾਂ ਨੇ ਕਈ ਤਰ੍ਹਾਂ ਦੀਆਂ ਲੁਧਿਆਣਾ ਲੁਧਿਆਣੇ ਦੇ ਵਾਸੀਆਂ ਨੂੰ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਮਤਲਬ ਮੈਂ ਪ੍ਰਤਾਪ ਬਾਜਵਾ ਜੀ ਦੀਆਂ ਕੁਝ ਗੱਲਾਂ ਦਾ ਜਵਾਬ ਦੇਣਾ ਚਾਹੁੰਦਾ। ਉਹਨਾਂ ਨੇ ਕਈ ਸਵਾਲ ਕੀਤੇ ਸਾਡੇ ਤੇ ਕਿ ਸਰਕਾਰ ਨੇ ਪੰਜਾਬ ਨੂੰ ਇੱਦਾਂ ਕਰਤਾ ਜੀ, ਇੱਦਾਂ ਕਰਤਾ ਜੀ। ਮੈਂ ਸਿਰਫ ਬਾਜਵਾ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਨੈਗੇਟਿਵ ਚੀਜ਼ਾਂ ਬੜੀ ਛੇਤੀ ਫੜ ਲੈਂਦੇ ਹੋ, ਫੜਦੇ ਹੋ ਰੋਜ਼। ਤੁਹਾਡੇ ਘਰ ਦਾ ਬਿੱਲ ਕਿੰਨਾ ਆਉਂਦਾ?
ਪਿਛਲੇ ਤਿੰਨ ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਫ੍ਰੀ ਬਿਜਲੀ ਦੇ ਰਹੀ ਹੈ। ਸਰ ਜੀ, ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਪਚਵੰਜਾ ਹਜ਼ਾਰ ਸਰਕਾਰੀ ਨੌਕਰੀ ਦਿੱਤੀ ਜਾ ਚੁੱਕੀ ਹੈ। ਸਰ ਜੀ, ਨਹਿਰਾਂ ਦਾ ਪਾਣੀ, ਕਿੰਨੀਆਂ ਚੀਜ਼ਾਂ ਆ ਹੁਣੇ ਹੀ ਕੱਲ੍ਹ ਪਰਸੋਂ ਹੀ ਕਰਕੇ ਹਟੇ ਆ, ਜਿਹੜਾ ਇੰਤਕਾਲ ਵਗੈਰਾ, ਫਰਦ ਵਗੈਰਾ ਆਨਲਾਈਨ ਸਿਸਟਮ ਜਿਹੜਾ ਕਰ ਰਹੇ ਪੰਜਾਬ ਦੇ ਵਿੱਚ। ਕਿੰਨੇ ਕੰਮ ਹੋ ਰਹੇ ਆ, ਕਿੰਨੇ ਕੰਮ ਪੁਲਿਸ ਦੇ ਵਿੱਚ ਹੋ ਰਹੇ ਆ। ਤੁਸੀਂ ਅੱਜ ਪੁਲਿਸ ਤੇ ਵੀ ਦੋਸ਼ ਲਾਇਆ ਕਿ ਇਹ ਸਭ ਤੋਂ ਕਰਪਟ ਤੇ ਨਿਕੰਮੀ ਪੁਲਿਸ ਹੈ। ਸਰ, ਮੇਰਾ ਖਿਆਲ ਹੈ ਤੁਹਾਨੂੰ ਹੁਣੇ ਆਪਣੀ ਗਨਮੈਨ ਜੇ ਤੁਹਾਡੇ ਕੋਲ ਪੰਜਾਬ ਪੁਲਿਸ ਦੇ ਛੱਡ ਦੇਣੇ ਚਾਹੀਦੇ ਆ। ਜੇ ਤੁਹਾਨੂੰ ਐਂ ਲੱਗਦਾ, ਜੇ ਤੁਹਾਨੂੰ ਚੇਤਾ ਭੁੱਲ ਗਿਆ ਕਿ ਪੰਜਾਬ ਪੁਲਿਸ ਜਿਹੜੀ ਆ, ਮੈਂ ਪੰਜਾਬ ਪੁਲਿਸ ਦੀ ਇਸ ਗੱਲੋਂ ਤਾਰੀਫ ਕਰਦਾ ਕਿ ਪੰਜਾਬ ਪੁਲਿਸ ਨੇ ਪੰਜਾਬ ਦੀ ਸੁਰੱਖਿਆ ਵਾਸਤੇ ਜਦੋਂ ਵੀ ਕਦੇ ਪੰਜਾਬ ਦੇ ਉੱਤੇ ਭੀੜ ਬਣੀ, ਪੁਲਿਸ ਅੱਗੇ ਹੋ ਕੇ ਲੜੀ ਆ, ਲੜਦੀ ਰਹੀ ਆ। ਤੁਸੀਂ ਕਿਹਾ ਕਿ ਪੁਲਿਸ ਬੜੀ ਨਿਕੰਮੀ ਆ ਜੀ, ਪੁਲਿਸ ਏਦਾਂ ਜੀ, ਓਦਾਂ ਜੀ, ਕਈ ਚੀਜ਼ਾਂ ਤੁਸੀਂ ਕਹੀਆਂ। ਸਰ, ਨਿਕੰਮੀ ਪੁਲਿਸ ਤੁਸੀਂ ਕਹਿੰਦੇ ਹੋ, ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਘੱਟੋ ਘੱਟ ਪੁਲਿਸ ਦੇ ਹਰ ਟਾਈਮ ਤੇ ਵੀਹ ਵੀਹ ਗਨਮੈਨ ਤੇ ਵੀਹ ਵੀਹ ਗੱਡੀਆਂ ਤੁਹਾਡੇ ਕੋਲ ਹੁੰਦੀਆਂ, ਤੁਸੀਂ ਕਹੀ ਜਾਂਦੇ ਹੋ ਕਿ ਪੰਜਾਬ ਪੁਲਿਸ ਬੜੀ ਗੰਦੀ ਹੈ। ਦੂਜੀ ਗੱਲ ਬਾਜਵਾ ਸਾਹਿਬ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਜਿਹੜੀ ਗੱਲ ਕਹਿੰਦੇ ਹੋ ਨਾ, ਸੋਚ ਸਮਝ ਕੇ ਕਿਹਾ ਕਰੋ। ਮੈਂ ਤੁਹਾਨੂੰ ਤਾਂਹੀਓ ਕਹਿੰਦਾ ਕਿ ਮਤਲਬ ਜਿਹੜਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰੋ। ਤੁਸੀਂ ਕਿਹਾ ਜੀ ਜਦੋਂ ਜਦੋਂ ਕਾਂਗਰਸ ਆਈ ਜੀ ਬੜੀ ਤਰੱਕੀ ਹੋਈ ਜੀ, ਫਲਾਣਾ ਹੋਇਆ ਜੀ, ਢੀਂਗੜਾ ਹੋਇਆ। ਬਾਜਵਾ ਸਾਹਿਬ, ਜਦੋਂ ਕਾਂਗਰਸ ਪੰਜਾਬ 'ਚ ਆਈ ਐਮਰਜੈਂਸੀ ਦੇ ਟਾਈਮ ਤੇ, ਸਰ ਤੁਹਾਨੂੰ ਪਤਾ ਗਿਆਨੀ ਜੈਲ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਐਮਰਜੈਂਸੀ ਆਈ ਸਰ ਜੀ। ਉਹ ਤੋਂ ਬਾਅਦ ਕਾਂਗਰਸ ਨੇ ਪੰਜਾਬ ਨਾਲ ਜੋ ਕੀਤਾ ਉਹ ਤਾਂ ਸਰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਿਆ ਕਰਨਗੇ ਕਿ ਕਾਂਗਰਸ ਸੀ ਜਿਹਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਮਤਲਬ ਜਿਹੜੇ ਟੈਂਕ ਚਾੜੇ, ਜਿਹਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਕਾਂਗਰਸ ਹੀ ਸ਼ਾਇਦ ਤੁਹਾਡੀ ਪਾਰਟੀ ਦੀ ਸਰਕਾਰ ਸੀ, ਤੁਹਾਡੀ ਪਾਰਟੀ ਦਾ ਬੇਅੰਤ ਸਿੰਘ ਮੁੱਖ ਮੰਤਰੀ ਸੀਗਾ, ਤੁਸੀਂ ਉਦੋਂ ਐਮਐਲਏ ਮੰਤਰੀ ਸੀਗੇ। ਸਰ ਜੀ, ਜਦੋਂ ਪੰਜਾਬ ਦੇ ਨੌਜਵਾਨ ਮੁੰਡਿਆਂ ਦੀਆਂ ਲਾਸ਼ਾਂ ਹਰੀਕੇ ਦਰਿਆ ਦੇ ਵਿੱਚ ਸੁੱਟੀਆਂ ਗਈਆਂ, ਕਾਂਗਰਸ ਦਾ ਰਾਜ ਸੀਗਾ ਸਰ। ਕਾਂਗਰਸ ਦੇ ਰਾਜ ਦੇ ਵਿੱਚ ਦਿੱਲੀ ਦੇ ਵਿੱਚ ਕਿੱਦਾਂ ਸਿੱਖਿਆ ਸਿੱਖਾਂ ਦਾ ਕਤਲੇਆਮ ਹੋਇਆ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ। ਤੁਹਾਡੇ ਤੇ ਇਹ ਅੱਜ ਤੱਕ ਹਿੰਮਤ ਨਹੀਂ ਪਈ ਕਿ ਤੁਸੀਂ ਕਹਿ ਸਕੋ ਕਿ ਯਾਰ ਇਹ ਜਿਹੜੇ ਬੰਦੇ ਕਾਂਗਰਸ ਦੇ ਉਸ ਸਮੇਂ ਕਤਲੇਆਮ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਪਾਰਟੀ ਚੋਂ ਕੱਢੋ। ਅੱਜ ਤੱਕ ਕਿਹਾ ਤੁਸੀਂ? ਹੈਗੀ ਹਿੰਮਤ ਤੁਹਾਡੇ 'ਚ? ਕਾਂਗਰਸ ਨੇ ਬਰਬਾਦ ਕਰਤਾ ਪੰਜਾਬ ਬਾਜਵਾ ਸਾਹਿਬ, ਕਾਂਗਰਸ ਨੇ ਸੱਤਿਆਨਾਸ਼ ਕਰਤਾ ਇਸ ਪੰਜਾਬ ਦਾ। ਤੁਸੀਂ ਅੱਜ ਉੱਥੇ ਗੱਪਾਂ ਮਾਰਨ ਲੱਗੇ ਯਾਰ। ਤੁਸੀਂ ਫੇਰ ਇੱਕ ਗੱਲ ਕਹੀ ਕਿ ਜੀ ਸਰਕਾਰ ਦਿੱਲੀ ਵਾਲੇ ਚਲਾ ਰਹੇ ਜੀ, ਇਹ ਬੜੀ ਇੱਕ ਬੜੀ ਤੁਸੀਂ ਵਹਿਮ ਪੈਦਾ ਕਰ ਰਹੇ ਹੋ ਲੋਕਾਂ 'ਚ। ਸਰ ਜੀ, ਦਿੱਲੀ ਵਾਲੇ ਤੇ ਆਪਣੇ ਆ, ਦਿੱਲੀ ਵਾਲੇ ਤੇ ਦੇਸ਼ ਦੇ ਨਾਗਰਿਕ ਆ, ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ।
ਤੁਹਾਡੀ ਪੰਜ ਸਾਲ ਸਰਕਾਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ, ਉਹ ਕਿੰਨੇ ਚਲਾਈ ਜੀ? ਤੁਹਾਡੀ ਸਰਕਾਰ ਇਸਲਾਮਾਬਾਦ ਤੋਂ ਚੱਲਦੀ ਰਹੀ। ਅਰੂਸਾ ਆਲਮ ਜੀ ਤੁਹਾਡੀ ਸਰਕਾਰ ਚਲਾਉਂਦੇ ਰਹੇ। ਤੁਹਾਡੇ ਮੰਤਰੀ, ਤੁਹਾਡੇ ਐਮਐਲਏ ਵਾਘੇ ਬਾਰਡਰ ਦੇ ਉੱਤੇ ਖੜੇ ਹੁੰਦੇ ਸੀ ਜਦੋਂ ਆਉਂਦੀ ਸੀਗੀ, ਉਹਦੇ ਬੈਗ ਚੁੱਕਣ ਲਈ ਤੇ ਉਹਦੀਆਂ ਚੱਪਲਾਂ ਚੁੱਕਣ ਲਈ। ਤੁਹਾਡੇ ਅਫਸਰ ਕਿੱਦਾਂ ਉਹਦੇ ਘਰ ਦੇ ਵਿੱਚ ਕਿੱਦਾਂ ਦਰਬਾਰੀ ਬਣੇ ਸੀਗੇ। ਤੁਹਾਡੀ ਸਰਕਾਰ ਇਸਲਾਮਾਬਾਦ ਤੋਂ ਚੱਲਦੀ ਸੀ ਜੀ। ਪਾਕਿਸਤਾਨ ਸਾਡਾ ਹਮੇਸ਼ਾ ਦੁਸ਼ਮਣ ਰਿਹਾ, ਤੁਹਾਡੀ ਪੰਜ ਸਾਲ ਸਰਕਾਰ ਉੱਥੋਂ ਚੱਲੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਸੋਚ ਕੇ, ਸਾਰੇ ਤੇ ਆਪਣੇ ਆ, ਕਿਤੇ ਬਗਾਨੇ ਨਹੀਂ ਹੈ, ਆਪਣੇ ਦੇਸ਼ ਦੇ ਬੰਦੇ ਆ, ਕਿਤੇ ਦੀ ਕੁਛ ਨਹੀਂ ਹੈ, ਪਰ ਸੋਚ ਕੇ ਗੱਲ ਕਰਿਆ ਕਰੋ ਬਾਜਵਾ ਸਾਹਿਬ। ਇੱਕ ਨਵਾਂ ਤੁਸੀਂ ਕੰਮ ਫੜ ਲਿਆ ਹੋ। ਪਹਿਲਾਂ ਤੁਸੀਂ ਅਫਵਾਹਾਂ ਫੈਲਾਉਂਦੇ ਸੀ ਪੰਜਾਬ ਦੇ ਵਿੱਚ ਕਿ ਬੱਤੀ ਐਮਐਲਏ ਮੇਰੇ ਸੰਪਰਕ 'ਚ ਆ ਜੀ, ਤੁਹਾਡੀ ਉਹ ਵੀ ਗੱਲ ਕਿਤੇ ਕੋਈ ਸਾਬਤ ਨਹੀਂ ਹੋਈ। ਫਿਰ ਤੁਸੀਂ ਕਹਿਤਾ ਜੀ ਬੱਤੀ ਬੰਬ ਹੈਗੇ ਆ ਜੀ, ਨਾ ਤੁਹਾਡੇ ਅਜੇ ਤੱਕ ਬੰਬ ਲੱਭੇ, ਤੁਸੀਂ ਬੜਾ ਉਦੋਂ ਜੀ ਅਵਾਹ ਰੋਲਾ ਕਈ ਕੋਈ ਝੂਠ ਮਾਰਤਾ। ਹੁਣ ਇੱਕ ਗੱਲ ਤੁਸੀਂ ਕੱਲ ਵੀ ਕਿਤੇ ਬੋਲੀ, ਸ਼ਾਇਦ ਕਿਤੇ ਡੇਰਾ ਬਾਬਾ ਨਾਨਕ ਸੀਗੀ, ਅੱਜ ਵੀ ਤੁਸੀਂ ਬੋਲੀ। ਤੁਸੀਂ ਕਿਹਾ ਜੀ ਇਹਨਾਂ ਨੇ ਪਾਸਪੋਰਟ ਬਣਾ ਲਏ ਜੀ, ਇਹਨਾਂ ਨੇ ਵੀਜ਼ੇ ਲਵਾ ਲਏ ਜੀ, ਇਹਨਾਂ ਨੇ ਭੱਜ ਜਾਣਾ ਜੀ। ਬਾਜਵਾ ਸਾਹਿਬ ਫਿਕਰ ਨਾ ਕਰੋ, ਭੱਜਦੇ ਨਹੀਂ, ਤੁਹਾਡੇ ਨਾਲ ਲੜਾਂਗੇ ਗਹਿ ਗੱਚ ਜੰਗ। ਤੁਸੀਂ ਕਿਹੜੇ ਭੁਲੇਖੇ ਜੇ? ਅਸੀਂ ਤੇ ਅਮਰੀਕਾ ਕੈਨੇਡਾ ਛੱਡ ਕੇ ਆਏ ਆ, ਤੁਸੀਂ ਕਿਹੜੇ ਕਿੱਥੇ ਰਹਿੰਦੇ ਹੋ? ਅਸੀਂ ਨਹੀਂ ਭੱਜਦੇ, ਤੁਸੀਂ ਭੱਜੋਗੇ ਜਦੋਂ ਜਦੋਂ ਤੁਹਾਡੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਸਾਡੀ ਕਿਉਂ ਭੱਜਾਂਗੇ? ਅਸੀਂ ਕੋਈ ਚੋਰ ਹੈ? ਅਸੀਂ ਕੋਈ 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 ਗਲਤ ਕੰਮ ਕੀਤਾ? ਇੱਥੇ ਹੀ ਹਿਸਾਬ ਕਿਤਾਬ ਹੋ ਜਾਣਗੇ। ਕਿਹੜੀ ਗੱਲ ਤੋਂ ਘਬਰਾਉਂਦੇ ਹੋ? ਕੋਈ ਬੰਦਾ ਨਹੀਂ ਭੱਜੂਗਾ ਸਰ, ਅਸੀਂ ਇੱਥੇ ਲੜਾਂਗੇ। ਅਗਲੀ ਵਾਰ ਸਤਾਈ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਆਉਣੀ ਹੈ ਜੀ। ਤੁਸੀਂ ਭੁਲੇਖੇ ਅੱਜ ਆਏ ਹੋ, ਤੁਸੀਂ ਕਿਹੜੇ ਮੂੰਹ ਨਾਲ ਆਏ ਲੁਧਿਆਣਾ? ਕਿਹੜੇ ਮੂੰਹ ਨਾਲ ਅੱਜ ਤੁਹਾਡੇ ਮੂੰਹ ਚੋਂ ਨਿਕਲਿਆ ਕਿ ਆਸ਼ੂ ਨੂੰ ਵੋਟਾਂ ਪਾਓ ਜੀ? ਆਸ਼ੂ ਦੇ ਜਿਹਨੇ ਲਿਖ ਕੇ ਦਿੱਤਾ ਹਾਈ ਕਮਾਂਡ ਨੂੰ ਕਿ ਮੇਰੇ ਹਲਕੇ ਦੇ ਵਿੱਚ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ ਤੇ ਰਾਜਾ ਵੜਿੰਗ ਨਹੀਂ ਵੜਨੇ ਚਾਹੀਦੇ। ਤੁਸੀਂ ਲੀਡਰ ਹੋ ਕਾਂਗਰਸ ਦੇ ਲੀਡਰ ਜੇ ਇੱਕ ਬੰਦਾ ਇਲੈਕਸ਼ਨ ਲੜਨ ਡਿਆ ਹੁੰਦਾ ਜਦੋਂ, ਉਹਨੂੰ ਤੇ ਵਿਚਾਰੇ ਨੂੰ ਹਰ ਗਲੀ ਦੇ ਕੱਖ ਦੀ ਲੋੜ ਹੁੰਦੀ ਹੈ। ਤੇ ਤੁਹਾਡੇ ਵਰਗੇ ਲੀਡਰਾਂ ਦਾ ਕਿਰਦਾਰ ਇਹ ਆ ਕਿ ਤੁਹਾਡੇ ਕੈਂਡੀਡੇਟ ਨੇ ਇਹ ਕਿਹਾ ਕਿ ਇਹਨਾਂ ਨੂੰ ਉੱਥੇ ਵੜਨ ਨਾ ਦਿਓ ਜੀ। ਅੱਜ ਬਘੇਲ ਜੀ ਆਏ ਤੇ ਤੁਸੀਂ ਆ ਗਏ ਹੋ, ਵੜੇ ਹੋ ਕਿਤੇ? ਤੁਸੀਂ ਤੇ ਆਪਣੀਆਂ ਮੀਟਿੰਗਾਂ ਕਰਨ ਦੇ ਉੱਧਰ ਦੀਆਂ। ਪਹਿਲਾਂ ਤੁਸੀਂ ਅਮਰੀਕਾ ਨਿਊਯਾਰਕ ਫਿਰਦੇ ਸੀਗੇ। ਤੁਹਾਡੇ ਉਮੀਦਵਾਰ ਨੇ ਤੁਹਾਨੂੰ ਪੱਠੇ ਨਹੀਂ ਪਾਏ, ਹੋਰ ਤਾਂ ਕਿਸੇ ਨੇ ਕੀ ਪਾਉਣੇ ਆ? ਤੁਹਾਡੇ ਉਮੀਦਵਾਰ ਨੇ ਤੁਹਾਨੂੰ ਨਹੀਂ ਪੁੱਛਿਆ। ਅੱਜ ਪਤਾ ਨਹੀਂ ਬਘੇਲ ਜੀ ਲੈ ਆਏ ਤੁਹਾਨੂੰ ਇਕੱਠਿਆ ਕਰਕੇ ਵੀ ਪੀਸੀ ਕਰ ਦੋ, ਕੱਲ ਦਾ ਦਿਨ ਰਹਿ ਗਿਆ। ਵੈਸੇ ਤੁਹਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ, ਇੱਕ ਵਿਰੋਧੀ ਧਿਰ ਦਾ ਨੇਤਾ, ਇੱਕ ਜਿਹੜਾ ਪ੍ਰਧਾਨ ਕਾਂਗਰਸ ਦਾ ਰਾਜਾ ਵੜਿੰਗ ਜੀ, ਇੱਕ ਸਾਬਕਾ ਗ੍ਰਹਿ ਮੰਤਰੀ ਮੌਜੂਦਾ ਐਮਪੀ ਸੁੱਖੀ ਰੰਧਾਵਾ ਜੀ, ਉਹਨੇ ਆਪ ਕਿਹਾ ਆਪਣੀ ਇੰਟਰਵਿਊ 'ਚ ਰੰਧਾਵੇ ਨੇ ਕਿ ਮੈਨੂੰ ਕਿਸੇ ਉੱਤੇ ਸੱਦਿਆ ਨਹੀਂਗਾ। ਆਹ ਤੁਹਾਡਾ ਕਿਰਦਾਰ ਹੈ ਸਰ, ਤੁਸੀਂ ਜਿੱਥੇ ਜਾਂਦੇ ਹੋ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਦੇ ਹੋ।